ਬਾਕੀ ਜੱਟ ਕੀ ਯਾਰ, ਜੱਟ ਕੀ ਆ, ਮੈਂ ਤਾਂ ਸਮਝ ਨਹੀਂ ਆਉਂਦੀ, ਕੰਮ ਆ ਬਸ।
ਆਏ ਆਏ ਦਿਨ ਪਾਉਂਦੇ ਆ ਪੜਾਕੇ ਨਖਰੋ, ਗੱਭਰੂ ਨੀ ਡੀਕਦੇ ਦੀਵਾਲੀ। ਆਏ ਆਏ ਦਿਨ।
ਹੈਲੋ ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਤੇ ਆਪਾਂ ਲੈ ਕੇ ਆ ਗਏ ਆਪਣਾ ਨਵਾਂ ਵਲੌਗ। ਯਾਰ ਵਾਹਵਾ ਟਾਈਮ ਹੋ ਗਿਆ ਵਲੌਗ ਨਹੀਂ ਕੋਈ ਪਾਇਆ ਸੀ, ਪਰ ਆ ਦੋ ਚਾਰ ਦਿਨ ਹੋ ਗਏ ਮੈਂ ਨਾ ਮਤਲਬ ਕੋਈ ਨਾ ਕੋਈ ਸ਼ਾਰਟ ਵੀਡੀਓ ਜਾਂ ਉਹ ਆ ਇੱਕ ਤਾਂ ਨਵਾਂ ਕੰਟੈਂਟ ਆ ਸ਼ੁਰੂ ਕੀਤਾ ਮੈਂ, ਲੋਕਾਂ ਦੇ ਕਮੈਂਟਾਂ ਤੇ ਰਿਐਕਟ ਕਰਦਾ ਉਹ ਪਾਉਣਾ ਹਨਾ, ਕਿਉਂਕਿ ਮੈਨੂੰ ਕਿਸੇ ਮੁੰਡੇ ਨੇ ਦੱਸਿਆ ਵੀ ਯਾਰ ਤੇਰਾ ਤਾਂ ਚੈਨਲ ਮੋਨੋਟਾਈਜ਼ ਆ ਹਨਾ, ਤੂੰ ਮਤਲਬ ਕੋਈ ਨਾ ਕੋਈ ਪਾਈ ਰੱਖਿਆ ਕਰ, ਮਤਲਬ ਡਾਲਰ ਜੁੜੀ ਜਾਣਗੇ, ਪੈਸੇ ਤਾਂ ਆਉਣ ਹਨਾ। ਮਤਲਬ ਮੈਂ ਵੀ ਮਤਲਬ ਦਿਮਾਗ ਹੀ ਘੁੱਸਿਆ ਪਿਆ ਮੇਰਾ ਤਾਂ ਵੀ ਮੇਰਾ ਚੈਨਲ ਮੋਨੋਟਾਈਜ਼ ਆ, ਕੁਝ ਨਹੀਂ ਕਰਨਾ, ਬਸ ਵੀਡੀਓ ਪਾਉਣੀ ਆ ਤੇ ਵੀਡੀਓ ਦੇ ਜਿਹੜੇ ਬਸ ਪੈਸੇ ਜੁੜਨੇ ਤੇ ਉਹ ਮੇਰੇ ਅਕਾਊਂਟ 'ਚ ਸਿੱਧਾ ਆਉਣੇ ਆ ਹਨਾ। ਮੈਂ ਮਤਲਬ ਭੁੱਲਿਆ ਹੀ ਪਿਆ ਸੀ ਜਿਵੇਂ, ਤੇ ਤਾਂ ਕਰਕੇ ਹੁਣ ਮੈਂ ਸੋਚਿਆ ਵੀ ਕੁਝ ਨਾ ਕੁਝ ਜੋ ਵੀ ਦਿਮਾਗ 'ਚ ਆਉਂਦਾ, ਮਾ ਨਿੱਕੀ ਤੋਂ ਨਿੱਕੀ ਸ਼ੈ ਹਨਾ, ਕੁਝ ਵੀ ਬਣਾਉਣੇ, ਕੁਝ ਵੀ ਕੰਮ ਕਰਦੇ, ਬਸ ਮੈਂ ਵੀਡੀਓ ਜਾਂ ਵਲੌਗ ਹੁੰਦਾ ਬਣਾ ਕੇ ਪਾ ਹੀ ਦੇਣਾ ਕਰਨਾ। ਤਾਂ ਕਰਕੇ ਅੱਜ ਵੀ ਬਸ ਮਾੜਾ ਮੋਟਾ ਕੋਈ ਵਲੌਗ ਐਵੇਂ ਗੱਲਾਂ ਬਾਤਾਂ ਕਰਾਂਗੇ। ਇੱਕ ਤਾਂ ਸਪਰੇਅ ਕਰਨੀ ਆ ਤੇ ਬਾਕੀ ਤੁਹਾਨੂੰ ਮਾੜੀ ਮੋਟੀ ਹੋਰ ਗੱਲਾਂ ਬਾਤਾਂ ਕਰਦੇ ਆ, ਤੇ ਚਲੋ ਫਿਰ ਕਰਦੇ ਆ ਆਪਣਾ ਵਲੌਗ ਸ਼ੁਰੂ। ਤੇ ਹੁਣ ਇੱਕ ਆਪਾਂ ਪੀ ਲਈਏ ਦੁੱਧ, ਬਨਾਨਾ ਸ਼ੇਕ ਆ, ਮਤਲਬ ਕੇਲਾ, ਪਰ ਇੱਕ ਹੀ ਬਚਿਆ, ਬਾਕੀ ਖਾ ਖੂ ਗਏ ਅਸੀਂ। ਚਲੋ ਇਹੀ ਇੱਕ ਦਾ ਹੀ ਪੀ ਲਈਏ, ਕਿਉਂਕਿ ਸਪਰੇਅ ਕਰਨੀ, ਭੁੱਖ ਤਾਂ ਲੱਗੀ ਬੜੀ ਆ। ਚਲੋ ਬਣਿਆ ਤਾਂ ਸਵਾਦ ਆ। ਹੂੰ ਚਲੋ ਆ ਪੀ ਕੇ ਆ ਜਿਹੜਾ ਰਹਿੰਦਾ, ਫਿਰ ਬਦਲਦੇ ਆ ਕੱਪੜੇ ਤੇ ਫਿਰ ਹੁੰਨੇ ਤਿਆਰ ਸਪਰੇਅ ਵਾਸਤੇ। ਲਓ ਵੀ ਮਿੱਤਰੋ, ਕਰਤਾ ਖਤਮ। ਗਲਾਸ ਵੇਖੋ ਤੂੰ ਪੈਗ ਵਾਲਾ ਹੈਂ, ਓਕੇ ਆ। ਲਓ ਵੀ ਮਿੱਤਰੋ, ਦਵਾਈ ਰਲਾਤੀ ਆ ਤੇ ਹੁਣ ਮਾੜਾ ਡੈਡੀ ਆਉਂਦਾ, ਉਹ ਦੁਕਾਨ ਤੇ ਗਿਆ ਨਾ, ਤੇ ਉਹਨਾਂ ਤੋਂ ਪੁੱਛ ਕੇ ਫਿਰ ਆਪਾਂ ਕਰਦੇ ਆ ਸਪਰੇਅ ਚਾਲੂ। ਤੇ ਓਨਾ ਚਿਰ ਮੈਂ ਕਿਹਾ ਵੈਸੇ ਗੇੜਾ ਮਾਰ ਆਈਏ, ਨਾਲੇ ਮਾੜਾ ਮੋਟਾ ਵਲੌਗ ਜਿਹਾ ਬਣਾ ਲਈਏ। ਅੱਜ ਸੱਚ ਜੰਡ ਵਾਲੇ ਬਾਬੇ ਖੁਸ਼ਦਿਲ ਜੀ ਦਾ ਅੱਜ ਜਨਮ ਦਿਨ ਆ ਮੈਨੂੰ ਲੱਗਦਾ, ਉੱਥੇ ਜਾਣਾ ਸੀ, ਹੁਣ ਰਹਿ ਹੀ ਜਾਣਾ ਕਿਉਂਕਿ ਸਪਰੇਅ ਕਰਨੀ ਆ। ਚਲੋ ਬਾਕੀ ਇਹ ਕਟਿੰਗ ਵੀ ਕੱਲ੍ਹ ਹੀ ਕਰਾਈ ਆ, ਉੱਦਾਂ ਸਿਰ ਗੋਲ ਜਿਹਾ ਲੱਗਦਾ ਸੀ, ਵਾਲ ਪਹਿਲਾਂ ਸਾਰੇ ਇੱਕੋ ਜਿਹੇ ਸੀ ਨਾ। ਚਲੋ ਹੁਣ ਗੇੜਾ ਮਾਰਦੇ ਆ ਤੇ ਨਾਲੇ ਤੁਹਾਨੂੰ ਵਿਖਾਉਣੇ ਮਾੜਾ ਮੋਟਾ ਝੋਨਾ। ਆਪਣੀਆਂ ਢਾਣੀਆਂ ਬਹੁਤ ਹੈ ਆਪਣਾ ਝੋਨਾ ਮੋਟਰ ਕੋਲੇ, ਤੇ ਚੱਲਦੇ ਆ। ਆ ਇਹ ਝੋਨਾ ਮਿੱਤਰੋ, ਇੱਥੇ ਟਿੱਬਾ ਹੁੰਦਾ ਸੀ ਬਹੁਤ ਵੱਡਾ, ਉਹ ਵੀ ਅਸੀਂ ਚੁਕਾਇਆ, ਤੇ ਇੱਕ ਉਹ ਉੱਥੇ ਹੁੰਦਾ ਸੀ ਪੌਣੇ ਦੋ ਕਿੱਲਿਆਂ 'ਚ, ਉਹ ਵੀ ਅਸੀਂ ਚੁਕਾਇਆ। ਪਿੰਡ 'ਚ ਦੋ ਟਿੱਬੇ ਸੀ, ਦੋਵੇਂ ਹੀ ਅਸੀਂ ਚੁਕਾਏ ਆ, ਵੇਖ ਲਓ। ਮੈਂ ਵੱਡੇ ਟਿੱਬੇ ਤਾਂ ਦੋ ਹੀ ਸੀਗੇ, ਹੋਰ ਸ਼ਾਇਦ ਹੋਣ ਤਾਂ ਪਹਿਲਾਂ ਦਾ, ਮਤਲਬ ਮੈਨੂੰ ਤਾਂ ਹੁਣ ਆਹੀ ਪਤਾ ਜਿਹੜੇ ਸੀਗੇ। ਆਹ ਵੇਖ ਲਓ, ਲੈ ਕਤੀੜ ਸਾਡੀ। ਓਏ ਰੈਂਬੋ ਸਾਲਾ ਪਿੱਛੇ ਪਿੱਛੇ ਰਹਿੰਦਾ, ਵੇਖ ਲਓ, ਹੈ ਭਾਵੇਂ ਲੱਟਰ ਪਰ ਚੀਜ਼ ਘੈਂਟ ਆ, ਸਿਆਣਾ।
ਗੁਰੂ ਐਤਕੀ ਤਾਂ ਪੁੱਛੋ ਨਾ, ਪੈਲੀ ਠੇਕੇ ਤੇ ਲਈ ਆ, ਤੇ ਮਤਲਬ ਪਹਿਲਾਂ ਵੀ ਲੈਣੇ, ਐਤਕੀ ਵੀ ਲਈ ਆ, ਤੇ ਬੁਰੇ ਹਾਲ ਹੋਏ ਪਏ ਆ। ਘੱਟੋ ਘੱਟ ਵੀ ਮੈਂ ਕਹਿੰਦਾ ਡੇਢ ਦੋ ਮਹੀਨੇ ਹੋ ਗਏ ਜਦੋਂ ਦਾ ਝੋਨਾ ਲੱਗਦਾ ਪਿਆ। ਵੈਸੇ ਤਾਂ ਐਤਕੀ ਸੀਰੀ ਵੀ ਰੱਖਿਆ, ਮਤਲਬ ਬੰਦਾ ਵੀ ਰੱਖਿਆ ਕੰਮ ਵਾਲਾ, ਪਰ ਉਹ ਉਹਦੇ ਨਾਲ ਕੰਮ ਕਰਾਉਣਾ ਹੀ ਪੈਂਦਾ। ਮਤਲਬ ਇਕੱਲਾ ਸ਼ਾਇਦ ਉਹ ਵੀ ਨਹੀਂ ਕਰਦਾ ਹਨਾ, ਜਾਂ ਇਕੱਲੇ ਬੰਦਾ ਜੀ ਨਹੀਂ ਲੱਗਦਾ ਕੰਮ 'ਚ, ਤਾਂ ਕਰਕੇ ਮੈਨੂੰ ਉਹਦੇ ਨਾਲ ਜਾਣਾ ਹੀ ਪੈਂਦਾ। ਰੰਗ ਐਵੇਂ ਨਹੀਂ ਕਾਲਾ ਹੋਇਆ ਕੰਮ ਕਰ ਕਰਕੇ। ਤੜਕੇ ਮਤਲਬ ਸਾਢੇ ਕੁ ਛੇ ਮੈਂ ਉੱਠ ਪੈਂਦਾ, ਘਰ ਦੇ ਹੀ ਉਠਾਉਂਦੇ, ਮਤਲਬ ਆਪ ਤਾਂ ਉੱਠਿਆ ਨਹੀਂ ਜਾਂਦਾ ਹਨਾ, ਨੀਂਦ ਹੀ ਬੜੀ ਆਉਂਦੀ ਆ। ਤੇ ਫਿਰ ਮੈਨੂੰ ਆਂਹਦੇ ਚੱਲ ਵੀ ਗੰਦ ਵਾਲੇ ਬੰਦੇ ਲਾਈਦੇ ਆ, ਕਿੰਨੇ ਹੀ ਦਿਨ ਹੋ ਗਏ ਮੈਨੂੰ ਲੱਗਦਾ ਗੰਦ ਵਾਲੇ ਬੰਦੇ ਲੱਗਦੇ, ਨਾਲ ਉਹਨਾਂ ਦੇ ਪੰਜ ਪੰਜ ਛੇ ਛੇ ਘੰਟੇ ਲਾਉਣੇ ਪੈਂਦੇ ਮੈਨੂੰ ਵੀ ਤੇ ਜਿਹੜਾ ਆਪਣਾ ਬੰਦਾ ਭਾਊ ਨੂੰ ਵੀ ਹਨਾ। ਤੇ ਤੜਕੇ ਇੱਥੇ ਲੱਗੇ ਸੀ, ਇੱਥੋਂ ਕੱਢਿਆ ਮੈਨੂੰ ਲੱਗਦਾ ਅੱਧਾ ਹੋ ਕਿੱਲਾ ਇੱਧਰੋਂ, ਦੋ ਕੁ ਕਨਾਲਾਂ ਉੱਧਰੋਂ, ਵਿੱਚੋਂ ਜੇ ਰਹਿ ਗਿਆ। ਫਿਰ ਘਰ ਵਾਲੇ ਕਿੱਲੇ ਨੂੰ ਲੱਗਾਂਗੇ ਤੇ ਇੱਧਰੋਂ ਵੀ ਕੱਢਦਾ ਹਾਂ, ਇੱਧਰੋਂ ਵੀ। ਇੱਧਰ ਤਿੰਨ ਚਾਰ ਦਿਨ ਹੋ ਗਏ ਗੰਦ ਬਹੁਤ ਸੀਗਾ ਯਾਰ, ਤੇ ਸਪਰੇਅ ਤਾਂ ਮਾਰੀ ਸੀ ਪਰ ਉੱਧਰੋਂ ਮੀਂਹ ਪੈ ਗਿਆ, ਉਹ ਜਿਹੜਾ ਵਾਹਵਾ ਪਿਆ, ਉਸ ਤੋਂ ਬਾਅਦ ਭੈਣ ਸੜਿਆ ਹੀ ਨੀਗਾ, ਮਾੜਾ ਮੋਟਾ ਰਹਿ ਗਿਆ ਸੀ। ਬਾਕੀ ਜੱਟ ਕੀ ਯਾਰ, ਜੱਟ ਕੀ ਆ, ਮੈਂ ਤਾਂ ਸਮਝ ਨਹੀਂ ਆਉਂਦੀ, ਕੰਮ ਆ ਬਸ ਵੀ ਜੱਟ ਗੋਤ ਦੇ ਪੱਲੇ ਕੰਮ ਹੀ ਲਿਖਿਆ ਮੈਂ ਤਾਂ ਵੇਖਿਆ ਹਨਾ। ਇੰਨਾ ਮਤਲਬ ਤੁਸੀਂ ਛੱਡੋ ਗੱਲ, ਤੁਸੀਂ ਮੰਨਣਾ ਹੀ ਨਹੀਂ ਮੈਂ ਇੰਨਾ ਕੰਮ ਕਰਦਾ ਨਾ, ਮਤਲਬ ਆਪਦੇ ਮੂੰਹ ਦਾ ਕੀ ਤਾਰੀਫ ਕਰਨੀ ਮੈਂ, ਪਰ ਸੱਚੀ ਕੰਮ ਬਹੁਤ ਕਰੀਦਾ ਯਾਰ। ਇੱਕ ਤਾਂ ਭਾਊ ਹੁਣ ਰੱਖਿਆ ਸੀਰੀ, ਜਿਹੜਾ ਆਪਾਂ ਬੰਦਾ ਬੰਦਾ ਜਿਹੜਾ ਆਪਾਂ ਰੱਖਿਆ, ਤੇ ਉਹਦੇ ਨਾਲ ਹੀ ਕੰਮ ਕਰਾਉਣਾ ਪੈਂਦਾ। ਤੜਕੇ ਵੀ ਤਾਲ, ਦੁਪਹਿਰੇ ਮੈਂ ਝੱਟ ਆਰਾਮ ਕਰਦਾ, ਤੇ ਸ਼ਾਮ ਨੂੰ ਫਿਰ ਅਸੀਂ ਜਾਂ ਰੇਹ ਪਾਉਣੀ ਹੁੰਦੀ, ਸਪਰੇਅ ਕਰਨੀ ਹੁੰਦੀ ਜਾਂ ਗੰਦ ਕੁਝ ਵੀ, ਉਹ ਫਿਰ ਮੈਨੂੰ ਉਹਦੇ ਨਾਲ। ਹੁਣ ਉਹ ਰੇਹ ਪਾਉਣ ਗਿਆ ਪੰਜ ਛੇ ਕਿੱਲਿਆਂ ਨੂੰ, ਮੈਂ ਇੱਧਰ ਸਪਰੇਅ ਕਰਨੀ ਆ ਡੇਢ ਕਿੱਲੇ ਨੂੰ, ਕਿਉਂਕਿ ਇੱਥੋਂ ਵੀ ਟਿੱਬਾ ਚਕਾਇਆ ਸੀ ਨਾ ਅਸੀਂ, ਤੇ ਥੋੜ੍ਹਾ ਜਿਹਾ ਨਾ ਔਖਾ ਚੁਲ ਚੱਲਦਾ ਝੋਨਾ, ਤਾਂ ਸਪਰੇਅ ਕਰਦੇ ਫਿਰ ਵਧੀਆ ਜੁੜ ਜੂਗਾ। ਤੇ ਬਾਕੀ ਬਾਬਾ ਸੁੱਖ ਰੱਖੇ, ਵਧੀਆ ਹੋਵੇ ਫਸਲ ਬਾੜੀ ਹਨਾ, ਹੋਰ ਕੀ ਚਾਹੀਦਾ। ਬਾਕੀ ਯਾਰ ਕੰਮ ਕਰੇ ਬਿਨਾ ਬੰਦਾ ਮੈਂ ਨਾ ਵੀ ਸਰਵਾਈਵ ਨਹੀਂ ਕਰ ਸਕਦਾ। ਅੱਜ ਦੇ ਟਾਈਮ ਹੀ ਇਹੋ ਜਿਹਾ ਪਿਆ, ਖਰਚੇ ਇੰਨੇ ਵਧੇ ਪਏ। ਹੁਣ ਜੇ ਮੈਂ ਨਾ ਕੰਮ ਕਰਾਂ ਹਨਾ, ਤਾਂ ਮਤਲਬ ਮੇਰਾ ਫਾਇਦਾ ਕੀ ਘਰਦਿਆਂ ਨੂੰ ਹੋਇਆ ਵੀ ਹਨਾ, ਵੀ ਮੈਂ ਜੇ ਕੰਮ ਹੀ ਨਾ ਕਰਾਂ, ਘਰੇ ਅੰਦਰ ਬੈਠਾ ਰਹਾਂ ਏਸੀ 'ਚ। ਚੱਲ ਵਧੀਆ ਨਾਲ ਕੰਮ ਕਰੀਦਾ, ਨਾਲੇ ਸਰੀਰ ਸਹੀ ਰਹਿੰਦਾ ਹਨਾ। ਬਾਕੀ ਯਾਰ ਹੈ ਤਾਂ ਧੱਕਾ ਜਿਹਾ ਹੀ ਕੁੜੀ ਆ ਵਾ, ਕੋਈ ਕੰਮ ਕਰਨਾ ਪੈਂਦਾ ਇੰਨਾ। ਬਾਕੀ ਚਲੋ ਚੱਲੀ ਜਾਂਦਾ ਯਾਰ ਜੋ ਵੀ ਹੈਗਾ, ਓਕੇ ਰਿਪੋਰਟਾਂ ਨੇ ਬਸ, ਖੁਸ਼ ਆ, ਵਧੀਆ ਟਾਈਮ ਲੰਘੀ ਜਾਂਦਾ। ਚਲੋ ਹੁਣ ਚੱਲਦੇ ਆ ਵਾਪਸ, ਕਿਉਂਕਿ ਡੈਡੀ ਆ ਗਿਆ, ਤੇ ਫਿਰ ਪੁੱਛਦੇ ਆ ਸਪਰੇਅ ਬਾਰੇ ਤੇ ਕਰਦੇ ਆ ਸ਼ੁਰੂ, ਨਾਲੇ ਕੱਪੜੇ ਬਦਲਦੇ ਆ। ਹੋਰ ਕੋਈ ਗੱਲਬਾਤ? ਮਤਲਬ ਗੱਲਾਂ ਹੀ ਆ ਯਾਰ, ਆਉਂਦੀਆਂ ਨਹੀਂ ਪਈਆਂ, ਪਤਾ ਨਹੀਂ ਕੀ। ਵੈਸੇ ਇੱਕ ਗੱਲ ਆ, ਮੈਨੂੰ ਮੁੰਡੇ ਨੇ ਦੱਸਤਾ ਵੀ ਯਾਰ ਵਲੌਗ ਚੱਲ ਉਹ ਤਾਂ ਆਪਣਾ ਇੱਕ ਵੀਡੀਓ ਚੱਲ ਗਈ, ਉਹਦੇ ਨਾਲ ਚੈਨਲ ਮੋਨੋਟਾਈਜ਼ ਹੋ ਗਿਆ, ਸਾਰਾ ਕੁਝ ਹੋ ਗਿਆ ਹਨਾ, ਇਨਕਮ ਵੀ ਆ ਗਈ, ਪਰ ਹੁਣ ਵਲੌਗ ਕਿਉਂ ਨਹੀਂ ਚੱਲਦੇ ਪਏ? ਕਿਉਂਕਿ ਆਪਣੀ ਫੇਸ ਵੈਲਿਊ ਹੈ ਨਹੀਂ, ਆਪਾਂ ਨੂੰ ਕੋਈ ਜਾਣਦਾ ਹੀ ਨਹੀਂ ਜਦੋਂ।
ਮਤਲਬ ਅੱਜ ਦੇ ਟਾਈਮ 'ਚ ਫੇਸ ਵੈਲਿਊ ਚਾਹੀਦੀ, ਜਿਹੜਾ ਬੰਦਾ ਜਾਂ ਪਹਿਲਾਂ ਹੀ ਫੇਮਸ ਆ ਹਨਾ, ਜਾਂ Instagram ਤੇ ਵਾਹਵਾ ਫੋਲੋਅਰ ਆ, ਉਹ ਬੰਦੇ ਦੀ ਚੜ੍ਹਾਈ ਹੋ ਸਕਦੀ। ਜਿਵੇਂ ਉਹ ਇੱਕ ਥਾਂ ਤੇ ਪਾਉਂਦੇ ਹੈਗੇ ਫੈਨ, ਦੂਜੀ ਥਾਂ ਤੇ ਲਿਆਉਣੇ ਉਹ ਸੌਖੀ ਚੀਜ਼ ਆ। ਹੁਣ ਇੱਦਾਂ ਮਤਲਬ ਸ਼ੁਰੂ ਤੋਂ ਹੀ ਜਮਾਂ ਥੱਲੋਂ ਗਰੋ ਕਰਨਾ ਬਹੁਤ ਔਖਾ ਨਾ। ਤੇ ਬਾਕੀ ਯਾਰ ਇੱਕ ਤਾਂ ਵੈਸੇ ਵੀ ਮੈਨੂੰ ਲੋਕ ਨਾ ਪਛਾਣਦੇ ਪਛੂਣਦੇ ਨਹੀਂ, ਕਿਉਂਕਿ ਮੈਂ ਸਾਰਾ ਦਿਨ ਜਿਵੇਂ ਭਾਊ ਨਾਲ ਲੱਗਾ ਰਹਿਣਾ, ਕਿਤੇ ਵੀ ਗੰਦ ਕੱਢਣ ਜਾਣਾ, ਰੇਹ ਪਾਉਣ ਜਾਣੀ, ਮੈਂ ਉਹਦੇ ਨਾਲ ਹੁੰਨਾ। ਕੋਈ ਨਾ ਨਾਲ ਦੇ ਪਿੰਡ ਦੇ ਬੰਦੇ ਜਿਵੇਂ ਹੋਰ ਕਿਸੇ ਦੇ ਸੀਰੀ ਲੱਗੇ, ਉਹ ਵੇਖਦੇ ਮੈਨੂੰ, ਉਹਨਾਂ ਨੂੰ ਪਤਾ ਹੀ ਨਹੀਂ ਮੈਂ ਕੌਣ ਆ, ਜਮਾਂ ਹੀ ਨਹੀਂ ਪਤਾ। ਉਹਨਾਂ ਨੂੰ ਲੱਗਦਾ ਕਿਤੇ ਵੀ ਇਹ ਵੀ ਇਹਨਾਂ ਨਾਲ ਕੰਮ ਕੁੰਮ ਤੇ ਲੱਗਾ। ਤੇ ਅੱਜ ਮੈਨੂੰ ਕਿਸੇ ਨੇ ਪੁੱਛਿਆ, ਮੈਂ ਪਾਣੀ ਲੈਣ ਗਿਆ ਨਾ, ਤੇ ਆਂਹਦੇ ਵੀ ਯਾਰ ਆਹ ਮੁੰਡਾ ਕੌਣ ਆ? ਮੇਰਾ ਡੈਡੀ ਕੋਲੋਂ ਲੰਘਿਆ, ਉਹਨੇ ਸਮਾਨ ਫੜਾਇਆ ਤੇ ਤੇ ਉਹ ਦੂਜੇ ਬੰਦੇ ਨੂੰ ਪੁੱਛਣ ਲੱਗ ਗਿਆ ਵੀ ਯਾਰ ਆਹ ਮੁੰਡਾ ਕੌਣ ਆਉਂਦਾ, ਕੀ ਲੱਗਦਾ ਹਨਾ, ਵੀ ਕੋਈ ਵੀ ਉਹਨੇ ਬੰਦਾ ਮੁੰਦਾ ਰੱਖਿਆ ਕਿ ਮੇਰੇ ਮੇਰੇ ਡੈਡੀ ਨੂੰ ਜਿਵੇਂ ਆਂਹਦੇ ਹਨਾ। ਤੇ ਫਿਰ ਉਹ ਕਿਸੇ ਬੰਦੇ ਨੇ ਮੈਥੋਂ ਪੁੱਛ ਹੀ ਲਿਆ, ਆਂਹਦੇ ਯਾਰ ਕੀ ਵੀ ਤੇਰਾ ਉਹ ਕੌਣ ਲੱਗਦਾ? ਮੈਂ ਕਿਹਾ ਡੈਡੀ ਆ ਮੇਰਾ। ਆਂਹਦੇ ਅੱਛਾ ਠੀਕ ਆ। ਉਹਨਾਂ ਨੂੰ ਮਤਲਬ ਇੱਦਾਂ ਲੱਗਦਾ ਵੀ ਕਈ ਤਾਂ ਕਹਿ ਦਿੰਦੇ ਆ ਯਾਰ ਤੂੰ ਉਹਦਾ ਭਰਾ ਲੱਗਦਾ, ਮਤਲਬ ਭਰਾ ਕਿਤੇ ਲੱਗਦਾ, ਸ਼ਾਇਦ ਦਾੜੀ ਮੁੱਛ ਵਾਹਵਾ ਭਾਰੀ ਆ ਹਨਾ। ਤੇ ਬਾਕੀ ਸਹੀ ਗੱਲ ਆ, ਮੈਨੂੰ ਬਾਹਲੇ ਕੋਈ ਜਾਂ ਲੋਕ ਪਛਾਣਦੇ ਨਹੀਂ। ਬਾਕੀ ਚਲੋ ਠੀਕ ਆ, ਨਹੀਂ ਪਛਾਣਦੇ ਨਾ ਅਸੀਂ। ਹੁਣ ਚਲੋ ਡੈਡੀ ਨੇ ਆਵਾਜ਼ ਮਾਰੀ ਸੀ, ਚੱਲਦੇ ਸਪਰੇਅ ਕਰਦੇ ਆ ਤੇ ਫਿਰ ਕਰਦੇ ਮਾੜੀਆਂ ਮੋਟੀਆਂ ਗੱਲਾਂ ਹੋਰ। ਤੇ ਚਲੋ ਫਿਰ ਬਾਕੀ ਹੁਣ ਵਲੌਗ ਯਾਰ ਕੋਈ ਨਾ ਮੇਨ ਮੇਨ ਹੀ ਵਲੌਗ ਆਇਆ ਕਰੂਗਾ ਜ਼ਿਆਦਾਤਰ। ਆਪਾਂ ਰੋਜ਼ ਕੋਈ ਨਾ ਕੋਈ ਵੀਡੀਓ, ਕੋਈ ਵੀ ਐਕਟਿੰਗ ਵਾਲੀ ਫਨੀ ਜਾਂ ਕੋਈ ਵੀ ਵੀਡੀਓ ਜਿਹੜੀ ਮੈਨੂੰ ਬਸ ਜੀ ਕੀਤਾ ਮੈਂ ਬਣਾ ਕੇ ਪਾ ਦੇਣੀ, ਗੰਦੀ ਹੋਵੇ ਚੰਗੀ ਹੋਵੇ, ਬਸ ਬੰਦੇ ਆਪਣੇ ਨਾਲ ਜੁੜਨੇ ਚਾਹੀਦੇ ਵੱਧ ਤੋਂ ਵੱਧ ਹਨਾ। ਕਿਉਂਕਿ ਮੇਨ ਗੱਲ ਕੀ, ਮੇਨ ਪੈਸਾ, ਪੈਸਾ ਤਾਂ ਹੀ ਆਉਣਾ ਜੇ ਵੀਡੀਓ ਪਾਵਾਂਗੇ, ਵਿਊ ਆਉਣਗੇ ਹਨਾ। ਤਾਂ ਚਲੋ ਜਿਹੜੀ ਵੀਡੀਓ ਪਾ ਦੀ ਵਾ ਵੇਖ ਲਿਆ ਕਰੋ, ਮਾੜਾ ਮੋਟਾ ਸਪੋਰਟ ਦਿਆ ਜੇ। ਤੇ ਹੁਣ ਜਾਣੇ ਮੈਂ ਮੁੜਕੋ ਮੁੜਕ ਹੋ ਗਿਆ, ਇੱਕ ਤਾਂ ਲੀੜੇ ਬਦਲਦੇ ਪੁਰਾਣੇ। ਲਓ ਵੀ ਮਿੱਤਰੋ, ਲੈ ਦੀ ਡਰੰਮੀ ਤੇ ਸਪਰੇਅ, ਟਾਈਮ ਹੋ ਗਿਆ ਪੂਰੇ ਛੇ ਦਾ ਤੇ ਹਾਲ ਪਹਿਲਾਂ ਹੀ ਮਾੜੇ ਹੋ ਗਏ, ਮੁੜਕੋ ਮੁੜਕ ਤਾਂ ਪਹਿਲਾਂ ਹੀ ਹੋ ਗਿਆ। ਚਲੋ ਵੇਖਦੇ ਸੱਤ ਵਜੇ ਤੱਕ ਹੁੰਦੀ ਕਿ ਸਵਾ ਸੱਤ, ਚਲੋ ਕਿੰਨੇ ਵਜੇ ਤੱਕ ਵੀ ਹੋਈ ਕਰਨੀ ਤਾਂ ਹੈਗੀ ਆ। ਤੇ ਫਿਰ ਮਿਲਦੇ ਆ ਸਪਰੇਅ ਕਰਕੇ ਜਾਂ ਵਿੱਚੋਂ ਵਿੱਚੋਂ ਹਨਾ। ਚਲੋ ਫਿਰ ਇੱਕ ਵਾਰ ਕਰ ਲਈਏ, ਟਾਈਮ ਵਾਹਵਾ ਹੀ ਹੋ ਗਿਆ, ਉੱਤੋਂ ਬੱਦਲ ਜਿਹਾ ਵੀ ਬਣ ਗਿਆ, ਵੇਖੋ ਕਾਲਾ ਜਿਹਾ ਹੋ ਚੱਲਿਆ ਕੰਮ। ਚਲੋ ਸਪਰੇਅ ਕਰ ਲਈਏ, ਫਿਰ ਮਿਲਤੇ ਹੈ। ਲਓ ਵੀ ਮਿੱਤਰੋ, ਦੋ ਡਰਮੀਆਂ ਹੋ ਗਈਆਂ ਤੇ ਅੱਧਾ ਘੰਟਾ ਲੱਗ ਗਿਆ। ਵਿੱਚੋਂ ਮੈਨੂੰ ਫੋਨ ਆ ਗਿਆ ਸੀ ਬੇਲੀ ਦਾ, ਉਹ ਕੋਈ ਪੁੱਛਣਾ ਸੀ ਉਹਨੂੰ ਕੰਮ ਸੀ। ਤੇ ਵੇਖ ਲਓ ਦਿਨ ਢਲਣ ਵਾਲਾ, ਟਾਈਮ ਤਾਂ ਵੈਸੇ ਉਹ ਉੱਥੇ ਜਾਣ ਤੇ ਲੱਗ ਜਾਂਦਾ, ਉਹ ਕਿੱਲਾ ਡੇਢ ਵਾਟ ਬਣ ਜਾਂਦੀ ਆ ਨਾ, ਨਹੀਂ ਤਾਂ ਹੁਣ ਨੂੰ ਤਾਂ ਮੈਂ ਚਾਰ ਡਰਮੀਆਂ ਕਰ ਦਿੰਦਾ। ਬਾਕੀ ਯਾਰ ਹੁਣ ਮਤਲਬ ਵਲੌਗ the and ਕਰ ਹੀ ਦਿੰਦੇ ਆ। ਤੇ ਇੱਕ ਬਸ ਨਾ ਦੱਸਿਓ ਵੀ ਹੁਣ ਕਿਹੜੀ ਚੀਜ਼ ਕੰਟੈਂਟ ਕੋਈ ਨਵਾਂ ਨਵਾਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸੋ ਵੀ ਕੀ ਚੀਜ਼ ਮੈਂ ਬਣਾ ਸਕਦਾ ਹਨਾ। ਮਤਲਬ ਦੱਸਿਓ, ਕਿਉਂਕਿ ਮੇਰੇ ਦਿਮਾਗ 'ਚ ਆਈਡੀਆ ਤਾਂ ਬੜੇ ਆਉਂਦੇ ਪਰ ਸਮਝ ਨਹੀਂ ਆਉਂਦੀ ਕੀ ਕੁਝ ਕਰੀਏ। ਤੇ ਬਾਕੀ ਤੁਸੀਂ ਦੱਸਿਓ ਕਿਹੜੀ ਚੀਜ਼, ਮਤਲਬ ਕਿਹੜੀ ਚੀਜ਼ ਤੇ ਵੀਡੀਓ ਆਵੇ ਜਾਂ ਵਲੌਗ ਆਵੇ। ਤੇ ਬਾਕੀ ਆਹ ਵਲੌਗ ਇੰਨਾ ਕੋਈ ਸੀ, ਬਸ ਮਾੜੀਆਂ ਮੋਟੀਆਂ ਗੱਲਾਂ ਬਾਤਾਂ ਸੀਗੀਆਂ। ਮੈਂ ਕਿਹਾ ਮਤਲਬ ਵਿਹਲੇ ਰਹਿਣ ਨਾਲ ਕੋਈ ਨਾ ਕੋਈ ਤਾਂ ਬਣਾ ਕੇ ਪਾ ਦਿਆ ਕਰੇ ਵੀਡੀਓ। ਤੇ ਬਾਕੀ ਠੀਕ ਆ, ਕਿਵੇਂ ਲੱਗਿਆ ਦੱਸਿਓ ਤੇ ਕਮੈਂਟ ਜ਼ਰੂਰ ਕਰਿਓ ਵੀ ਕਿਹੜਾ ਕੰਟੈਂਟ ਲੈ ਕੇ ਆਈਏ। ਤੇ ਓਕੇ ਟਾਟਾ ਬਾਏ ਬਾਏ, ਹੁਣ ਸਪਰੇਅ ਕਰਨ ਦੋ ਤੇ ਫਿਰ ਮਿਲਾਂਗੇ ਨਵੇਂ ਵਲੌਗ 'ਚ ਜਾਂ ਵੀਡੀਓ 'ਚ। Okay tata bye bye.
ਲਓ ਵੀ ਮਿੱਤਰੋ, ਹੁਣ ਹੋ ਗਈ ਡਨ ਸਪਰੇ। ਸਾਢੇ ਸੱਤ ਹੋਣ ਵਾਲੇ, ਚਾਰ ਮਿੰਟ ਰਹਿ ਗਏ। ਚਲੋ ਠੀਕ ਹੈ ਜੀ, ਓਕੇ, ਟਾਟਾ।
ਉਹ ਤੇਰੇ ਪਿੱਛੇ ਗੇੜੇ ਲਾਉ ਲਈ ਮੋਡੀਫਾਈ ਕਰਵਾਇਆ ਮੁੰਡੇ ਨੇ ਪਲੈਟੀਨਾ।